ਸਸ਼ੀ ਕਾਲ ਸਾਲਿਆ ਨੂੰ ਮੇਰੇ ਵੱਲੋਂ ਤੇ ਸਿੱਬਿੰਫੂ ਦੇ ਪੂਰੀ ਟੀਮ ਵੱਲੋਂ ਸਤ ਸਪੈਨਨ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਲੋਹੜੀਆਂ ਦੀਆਂ ਵੀ ਲੱਖ ਲੱਖ ਵਧਾਈਆਂ ਲੋਹੜੀ ਦਾ ਤਿਹਾਰ ਜਿੱਦਾਂ ਕਾਫੀ ਪੰਜਾਬੀਆਂ ਦੇ ਵਿੱਚ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ ਬਟ ਕੁਝ ਸਾਲਾਂ ਤੋਂ ਆਪਾਂ ਦੇਖਦੇ ਦੇਖ ਰਿਹਾ ਕਿ ਇਸ ਤਿਹਾਰ ਦਿੱਤੇ ਜਿਹੜੀ ਚਾਈਨਾ ਰੋਡ ਦੀ ਵਰਤੋਂ ਉਹ ਕਾਫੀ ਜ਼ਿਆਦਾ ਵਧ ਰਹੀ ਆ ਪ੍ਰਸ਼ਾਸਨ ਵੱਲੋਂ ਵੀ ਇਸ ਚੀਜ਼ ਨੂੰ ਰੋਕਣ ਦੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਜਾ ਰਹੀ ਆ ਬਟ ਮੈਂ ਅੱਜ ਦੀ ਯੂਥ ਨੂੰ ਇੱਕ ਐਹੀ ਮੈਸੇਜ ਦੇਣਾ ਚਾਹਾਂਗੀ ਕਿ ਚਾਈਨਾ ਡੋਰ ਦਾ ਬਾਈਕਾਟ ਕੀਤਾ ਜਾਏ ਐਂਡ ਖੁਸ਼ਿਆ ਪਰ ਤੇ ਖੁਸ਼ਿਆ ਪਰ ਇਹਨਾਂ ਨੂੰ ਖੁਨੀ ਤਿਹਾੜ ਦੇ ਵਿੱਚ ਤਕਦੀਲ ਨਾ ਕੀਤਾ ਜਾਏ ਕਿਉਂਕਿ ਕਾਫੀ ਜ਼ਿਆਦਾ ਮੋਤਾ ਜੜੀਆਂ ਵਾਂ ਉਹ ਇਸ ਚਾਈਨਾ ਡੋਰ ਦੀ ਵਜੇ ਨਾਲ ਹੋ ਰਹੀਆਂ ਆ ਤੇ ਅੱਜ ਦੀ ਯੰਗ ਜਨਰੇਸ਼ਨ ਨੂੰ ਨਿਊ ਯੂਜ਼ ਨਾ ਚੀ ਸਮਝਣੀ ਚਾਹੀਦੀ ਆ ਤੇ ਚਾਇਨਾ ਡੋਰ ਦਾ ਯੂਜ਼ ਜਿਹੜਾ ਵਾ ਉਹ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਐ ਸਿੰਪਲ ਜਿਹੜੀ ਧਾਗੇ ਵਾਲੀ ਡੋਰ ਆ ਉਹ ਚੀ ਉਹਨੂੰ ਯੂਜ਼ ਕਰਕੇ ਆਪਣੇ ਤੇ ਹਾਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ ਚਾਹੀਦਾ ਆ ਹਣ ਮੈਂ ਇੱਕ ਹੋਰ ਗੱਲ ਦੇਖਣਾ ਚਾਹੀਐ ਕਿ ਇਸ ਨੂੰ ਲੈ ਕੇ ਜਿਵੇਂ ਪਿਛਲੇ ਸਾਲ ਵੀ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ ਸੀ ਸਜ਼ਾ ਤੱਕ ਰੱਖੀ ਸੀ ਜੁਰਮਾਨਾ ਵੀ ਰੱਖਿਆ ਸੀ ਪਰ ਫਿਰ ਵੀ ਲੋਕ ਜਿਹੜੇ ਉਹ ਨਹੀਂ ਹਟ ਰਹੇ ਤੇ ਉਹਨਾਂ ਦੇ ਮਾਤਾ ਪਿਤਾ ਦਾ ਬੱਚਿਆਂ ਦੇ ਖਾਸ ਤੌਰ ਤੇ ਵੱਡਾ ਰੋਲ ਹੁੰਦਾ ਕਿਉਂਕਿ ਮਾਤਾ ਪਿਤਾ ਨੂੰ ਪਤਾ ਹੁੰਦਾ ਵਾ ਕਿ ਸਾਡਾ ਬੱਚ ਕੀ ਤਾ ਨੂੰ ਕੋਈ ਮੈਸੇਜ ਦੇਣਾ ਜਾਊਗਾ ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹਵਾ ਕਿ ਕੀ ਅਗਰ ਕਿਸੇ ਬੱਚੇ ਦੇ ਰਸਤੇ ਦਿਖਾਉਂਦੇ ਹੋਏ ਅੱਜ ਜਿਹੜੀ ਚਾਈਨਾ ਡੋਰ ਆ ਉਹ ਲੱਗ ਰਹੀ ਆ ਉਹਦੀ ਮੋਤ ਹੋ ਰਹੀ ਆ ਕਾਨੂੰ ਉਹਦੀ ਜਗ੍ਹਾ ਤੇ ਤੁਹਾਡਾ ਆਪਣਾ ਬੱਚਾ ਵੀ ਹੋ ਸਕਦਾ ਆ ਤੇ ਇਸ ਚੀਜ਼ ਨੂੰ ਆਪਣੇ ਬੱਚਿਆਂ ਨੂੰ ਸਮਝਾਓ ਕਿ ਨਹੀਂ ਐ ਚੀਜ਼ ਦੀ ਵਰਤੋਂ ਕਰਨੀ ਜਿਹੜੀ ਉਹ ਬਿਲਕੁਲ ਵੀ ਸਹੀ ਚੀਜ਼ ਨਹੀਂ ਹੈਗੀ ਬੱਚੇ ਟੀਨੇਜਰ ਏਜ ਦੇ ਵਿੱਚ ਹੁੰਦੀ ਆ ਇੱਕ ਦੂਸਰੇ ਨੂੰ ਦੇਖਦੇ ਹੋਏ ਉਹ ਦਿਮਾਗ ਕਰਦੇ ਆ ਕਿ ਨਹੀਂ ਅਪਾ ਵੀ ਐਹੀ ਚੀਜ਼ ਐਹੀ ਚਾਈਨਾ ਡੋਰ ਦਾ ਹੀ ਯੂਜ਼ ਕਰਨਾ ਆ ਬਟ ਪੇਰੈਂਟਸ ਆ ਪੇਰੈਂਟਸ ਥੋੜਾ ਸਟ੍ਰਿਕ ਹੋ ਸਕਦੇ ਆ ਆਪਣੇ ਬੱਚਿਆਂ ਦੇ ਨਾਲ ਤੇ ਉਹਨਾਂ ਨੂੰ ਮਨਾ ਕਰ ਯਕੀਨ ਨਹੀਂ ਤੇ ਚਾਇਨਾ ਡੋਰ ਦਾ ਯੂਸ ਨਾ ਕਰੋ ਕਿਉਂਕਿ ਅਗਰ ਅੱਜ ਕਿਸੇ ਦੀ ਡੈਥ ਹੋੜੀਏ ਕਾਰਨ ਉਸ ਜਗ੍ਹਾ ਦੇ ਉੱਤੇ ਉਹਨਾਂ ਦਾ ਬੱਚਾ ਵੀ ਹੋ ਸਕਦਾ ਆ ਜਿਹੜਾ ਲੋੜੀ ਆ ਇੱਕ ਖੁਸ਼ੀਆਂ ਭਰਿਆ ਤਿਹਾੜਾ ਐਂ ਸਾਰੇ ਲੋਕ ਇਹਨੂੰ ਵਧੀਆ ਤੁਮਦਾਮ ਦੇ ਨਾਲ ਬਣਾਉਂਦੇ ਆ ਬਟ ਕੁਝ ਐਹੋ ਜੇ ਹਾਲਤ ਹੋ ਜਾਂਦੀ ਹੈ ਕਿ ਕਈਆਂ ਦੇ ਘਰ ਦੇ ਵਿੱਚ ਲੋੜੀ ਤੱਕ ਵੀ ਨਹੀਂ ਮਨਾਈ ਜਾਂਦੀ ਹੈਗੀ ਤੇ ਆਪਾਂ ਸਾਰੇ ਇਕਜੁੱਟ ਹੋਣ ਦੀ ਜ਼ਰੂਰਤ ਹੈ ਇਸ ਟਾਈਮ ਦੇ ਉੱਤੇ ਤੇ ਚਾਇਨਾ ਡੋਰ ਨੂੰ ਬਾਈਕਾਟ ਕਰਦਿਆ ਹੋਇਆ ਸਿੰਬਲ ਧਾਗੇ ਵਾਲੀ ਡੋਰ ਕਿਉਂਕਿ ਪਹਿਲਾਂ ਨਹੀਂ ਉਹ ਹੀ ਡੋਰ ਦੇਉਂਦੇ ਆਪਾਂ ਆਪਣੀਆਂ ਕਾਈਟ ਜਿਹੜੀਆਂ ਹੀ ਗਿਆ ਵਧਾਉਂਦੇ ਹੀ ਗਏ ਤੇ ਸਾਰੇ ਨੇ ਵਧੀਆ ਤਰੀਕੇ ਨਾਲ ਤਿਹਾੜੀ ਮਨਾਉਂਦੇ ਹੀਗੇ ਤੇ ਕਿਉਂ ਨਾ ਉਹ ਟਾਈਮ ਅਪਾ ਦੁਬਾਰਾ ਤੋਂ ਵਾਪਿਸ来 ਕਿ ਆਈਏ ਤੇ ਜੈਨਾ ਡੋਂ ਨੂੰ ਬਾਈਕਾਟ ਕਰੀਏ ਤਾ ਡਵੈਲੋ ਆਪਣੇ ਸੈਂਟਰ ਵਿੱਚ ਵੀ ਜਾਗਰੂਕ ਕੀਤਾ ਜਾ ਰਿਹਾ ਆਪਾਂ ਦੇਖਿਆ ਕਾਫੀ ਵਾਰ ਬੱਚਿਆਂ ਨੂੰ ਜਿਹੜਾ ਸਮਝਾਇਆ ਜਾਂਦਾ ਸੋ ਕਿਵੇਂ ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੈਂਟਰ ਦੇ ਆਪਾਂ ਤਾਂ ਸਾਰੇ ਬੱਚਿਆਂ ਨੂੰ ਇਹੀ ਚੀਜ਼ ਬੋਲੀਆ ਕਿ ਕਾਇਨਾ ਡੋਨ ਨਈ ਯੂਜ਼ ਕਰੋ ਤੇ ਆਪਾਂ ਬੱਚਿਆਂ ਨੂੰ ਅਗੇ ਪ੍ਰੋਸ ਐਂਡ ਕੌਨਸ ਵੀ ਦੱਸਿਆ ਕਿ ਕਾਇਨਾ ਡੋ ਕਿਉਂ ਨਈ ਯੂਜ਼ ਕਰਨੀ ਚਾਹੀਦੀ ਹੈਗੀ ਸਿਰਫ ਹਨੂ 2 ਮਿੰਟ ਦੀ ਖੁਸ਼ੀ ਦੇ ਲਈ ਕਿ ਹਾਂ ਕਿ ਬਹੁਤ ਵਧੀਆ ਲੱਗਦਾ ਪਿਆ ਉਹ ਚੀਜ਼ ਦੇ ਕਾਇਨਾ ਡੋਨ ਨੂੰ ਯੂਜ਼ ਕਰਕੇ ਗੁੱਡੀ ਚੜਾਨਾ ਹੋਇਆ ਸਿਰਫ ਇੱਕ ਪੁਆਇੰਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਬਾਕੀ ਚੀਜ਼ਾਂ ਪਿੱਛੇ ਨਹੀਂ ਛੱਡਣੀਆਂ ਚਾਹੀਦੀਆਂ ਹੈ ਇੱਕ ਖੁਸ਼ੀਆਂ ਭਰਿਆ ਤੇ ਹਾਲ ਕੀ ਹੈ ਦੀ ਜ਼ਿੰਦਗੀ ਵੀ ਲੈ ਸਕਦਾ ਆ ਸੋ ਚਾਈਨਾ ਡੋਨ ਨੂੰ ਪਲੀਜ਼ ਪਲੀਜ਼ ਬਾਈਕਾਟ ਕੀਤਾ ਜਾਏ